ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Jasvir Rana ਜੀ ਦੀ ਲਿਖੀ ਹੋਈ ਕਹਾਣੀ ਚਾਦਰ। ਕੋਲ ਹੀ ਡਹੇ ਬਿੱਕਰ ਦੇ ਮੰਜੇ ਵੱਲ ਨਿਗਾਹ ਮਾਰ ਕੇ ਟੇਢੇ ਲੋਟ ਪਈ ਨਿਰਮਲ ਨੇ ਬਿਨਾਂ ਆਹਟ ਪਾਸਾ ਪਰਤਿਆ। ਸਿੱਧੀ ਸਤੌਲ ਪੈ ਕੇ ਉਹ ਅਸਮਾਨ ਵੱਲ ਨੂੰ ਝਾਕਣ ਲੱਗ ਪਈ। ਅਸਮਾਨ ਵਿੱਚ ਚੰਨ ਆਪਣੇ ਪੂਰੇ ਜਲੌ ਨਾਲ ਚਮਕ ਰਿਹਾ ਸੀ। ਦੂਰ ਦੂਰ ਤੱਕ ਚਾਂਦੀ ਰੰਗੇ ਤਾਰਿਆਂ ਦਾ ਜਾਲ ਵਿਛਿਆ ਹੋਇਆ ਕਿਸੇ ਖੂਬਸੂਰਤ ਮੁਟਿਆਰ ਦੁਆਲੇ ਸਿਤਾਰਿਆਂ ਜੜੀ ਚੁੰਨੀ ਲਈ ਹੋਣ ਦਾ ਭੁਲੇਖਾ ਪਾ ਰਿਹਾ ਸੀ। ਨਿਰਮਲ ਦੀਆਂ ਨਜ਼ਰਾਂ ਭਾਵੇਂ ਅਸਮਾਨ ਵੱਲ ਸਨ, ਪਰ ਕੰਨ ਕੋਲ ਡਹੇ ਮੰਜੇ ਤੋਂ ਹੋਣ ਵਾਲੇ ਕਿਸੇ ਵੀ ਖੜਾਕੇ ਦੀ ਤਾੜ ਵਿੱਚ ਲੱਗੇ ਹੋਏ। ਜੇਕਰ ਕਿਹਾ ਜਾਵੇ ਕਿ ਉਹਦੀਆਂ ਅੱਖਾਂ ਵੀ ਕੰਨਾਂ ਦਾ ਸਾਥ ਦੇ ਰਹੀਆਂ ਸਨ, ਤਾਂ ਇਹ ਵੀ ਕੋਈ ਅਲੋਕਾਰੀ ਗੱਲ ਨਹੀਂ। 11 ਵੱਜਣ ਵਾਲੇ ਸਨ, ਪਰ ਬਿੱਕਰ ਅੱਜ ਹਿੱਲਣ ਵਿੱਚ ਹੀ ਨਹੀਂ ਸੀ ਆ ਰਿਹਾ, ਜਿਸ ਦੀ ਨਿਰਮਲ ਨੂੰ ਆਸ ਸੀ। 2-3 ਘੰਟੇ ਹੋ ਚੱਲੇ ਸਨ ਉਹਨੂੰ ਇਸੇ ਆਸ ਸੱਗ ਘੁਲਦਿਆਂ। 2-3 ਘੰਟੇ ਹੀ ਕਿਉਂ, ਬਲਕਿ ਪੂਰੇ 3 ਦਿਨਾਂ ਤੇ 3 ਰਾਤਾਂ। ਚੌਥੀ ਰਾਤ ਸੀ ਅੱਜ। ਪਿਛਲੀਆਂ 3 ਰਾਤਾਂ ਤੋਂ ਉਹ ਬਿੱਕਰ ਦਾ ਚੌਕੀਦਾਰਾ ਕਰ ਰਹੀ ਸੀ ਕਿ ਉਹ ਅੱਧੀ ਰਾਤ ਨੂੰ ਕੰਧ ਟੱਪ ਕੇ ਬਾਹਰ ਜਾਂਦਾ ਕਿੱਥੇ ਹੈ। ਸਵਾਲ ਤਾਂ ਇਹ ਉਹਦੇ ਦਿਮਾਗ ਵਿੱਚ ਖਾਸੇ ਚਿਰ ਤੋਂ ਗੁੱਥਮ ਗੁੱਥਾ ਹੋਇਆ ਪਿਆ ਸੀ, ਪਰ ਉਹਨੂੰ ਜਵਾਕਾਂ ਦੀ ਸੰਗ ਮਾਰ ਲੈਂਦੀ। ਮੁੰਡਾ ਕੁੜੀ ਸਿਆਣੇ ਹੋ ਰਹੇ ਸਨ, ਉਹਨਾਂ ਦੇ ਡਰੋਂ ਹੀ ਉਹਨੇ ਚੁੱਪ ਵੱਟੀ ਹੋਈ ਸੀ। ਪਰ ਪਿਛਲੇ ਹਫ਼ਤੇ ਦੋਵੇਂ ਜਵਾਕ ਛੁੱਟੀਆਂ ਮਨਾਉਣ ਆਪਣੇ ਨਾਨਕੇ ਚਲੇ ਗਏ ਸਨ। ਨਾਨੀ ਆਈ ਸੀ ਉਹਨਾਂ ਦੀ। ਉਹਨਾਂ ਦੇ ਜਾਂਦਿਆਂ ਹੀ ਨਿਰਮਲ ਨੇ ਪੱਕ ਧਾਰ ਲਈ ਕਿ ਗੱਲ ਦੀ ਤਹਿ ਤੱਕ ਜਾ ਕੇ ਰਹੇਗੀ। ਆਖਿਰ ਕਦੋਂ ਤੱਕ ਅੰਦਰੋਂ ਅੰਦਰੀ ਕੁੜ੍ਹਦੀ, ਰਿੱਝਦੀ ਤੇ ਤੜਫਦੀ ਰਹੇਗੀ? ਪਿਛਲੇ ਹਫ਼ਤੇ ਤੋਂ ਵੀ ਪਹਿਲਾਂ ਇੱਕ ਦਿਨ ਅਚਾਨਕ ਹੀ ਅੱਧੀ ਕੁ ਰਾਤ ਵੇਲੇ ਕਿਸੇ ਅਣਜਾਣੇ ਖੜਾਕੇ ਨਾਲ ਉਹਦੀ ਅੱਖ ਖੁੱਲ੍ਹ ਗਈ ਸੀ। ਜਦੋਂ ਉਹਨੇ ਅੱਖਾਂ ਪੁੱਟ ਕੇ ਵੇਖਿਆ ਤਾਂ ਬਿੱਕਰ ਆਪਣੇ ਮੰਜੇ 'ਤੇ ਨਹੀਂ ਸੀ। ਦੋਵੇਂ ਜਵਾਕ ਪਰ੍ਹਾਂ ਆਪਣੀ ਦਾਦੀ ਕੋਲ ਮੰਜੀਆਂ ਡਾਹੀ ਘੋਖ ਸੁੱਤੇ ਪਏ ਸਨ। ਪਹਿਲਾਂ ਤਾਂ ਉਹਨੇ ਸੋਚਿਆ ਕਿ ਪਿਸ਼ਾਬ ਕਰਨ ਗਿਆ ਹੋਣਾ, ਪਰ ਜਦੋਂ ਉਹ ਖਾਸਾ ਚਿਰ ਮੰਜੇ 'ਤੇ ਵਾਪਸ ਨਾ ਆਇਆ ਤਾਂ ਨਿਰਮਲ ਦੀ ਅੱਖ ਫਰਕੀ। ਉੱਠ ਕੇ ਉਹ ਸਾਰੇ ਵਿਹੜੇ ਵਿੱਚ ਇੱਧਰ-ਉੱਧਰ ਘੁੰਮੀ, ਪਰ ਬਿੱਕਰ ਕਿਤੇ ਵੀ ਨਹੀਂ ਸੀ। ਪਤਾ ਨਹੀਂ ਕਿੱਧਰ ਛਾਈ-ਮਾਈ ਹੋ ਗਿਆ। ਘੁੰਮਦੀ ਘੁਮਾਉਂਦੀ ਜਦੋਂ ਉਹ ਬਾਹਰਲੇ ਗੇਟ ਵਾਲੀ ਕੰਧ ਕੋਲ ਗਈ ਤਾਂ ਉਹਦਾ ਦਿਮਾਗ ਫੱਕ ਦੇਣੇ ਉੱਡ ਗਿਆ। ਕੰਧ ਨਾਲ ਟਰੱਕ ਵਾਲੀ ਛੋਟੀ ਜਿਹੀ ਪੌੜੀ ਲੱਗੀ ਹੋਈ ਸੀ। ਗੱਲ ਸਮਝਦਿਆਂ ਉਹਨੂੰ ਦੇਰ ਨਾ ਲੱਗੀ। ਉਹਦੇ ਪੂਰੇ ਵਜੂਦ 'ਤੇ ਜਿਵੇਂ ਅਧਰੰਗ ਦਾ ਅਟੈਕ ਜਿਹਾ ਹੋ ਗਿਆ ਹੁੰਦਾ। ਝੂਠੇ ਪੈ ਚੁੱਕੇ ਸਰੀਰ ਨੂੰ ਘੜੀਸਦੀ ਉਹ ਵਾਪਸ ਮੰਜੇ 'ਤੇ ਆ ਕੇ ਬੈਠ ਗਈ। ਅੱਖਾਂ ਉਹਨੇ ਕੰਧ ਨਾਲ ਲੱਗੀ ਪੌੜੀ 'ਤੇ ਹੀ ਗੱਡੀਆਂ ਹੋਈਆਂ ਸਨ। ਕੋਈ 2-3 ਘੰਟੇ ਬਾਅਦ ਪੌੜੀ ਤੋਂ ਦੀ ਬਿੱਕਰ ਅੰਦਰ ਉਤਰਦਾ ਦਿਸਿਆ। ਉਹਨੂੰ ਵੇਖਿਆ ਹੀ ਉਹ ਮੁੜ ਮੰਜੇ 'ਤੇ ਪੈ ਗਈ, ਜਿਵੇਂ ਕੁਝ ਵੇਖਿਆ ਹੀ ਨਹੀਂ ਹੁੰਦਾ। ਪੌੜੀ ਲਾਹ ਕੇ ਬਿੱਕਰ ਵੀ ਮੱਲਕ ਦੇਣੇ ਮੰਜੇ 'ਤੇ ਆ ਕੇ ਪੈ ਗਿਆ। ਵੇਖਦੇ ਹੀ ਵੇਖਦੇ ਉਹ ਘਰਰ ਘਰਰ ਘੁਰਾੜੇ ਛੱਡਣ ਲੱਗ ਪਿਆ। ਪਰ ਨਿਰਮਲ ਨੂੰ ਸਾਰੀ ਰਾਤ ਨੀਂਦ ਨਹੀਂ ਸੀ ਆਈ। ਸਾਰੀ ਰਾਤ ਉਹ ਦਿਲ ਵਿੱਚ ਖੁੱਭੇ ਨਸ਼ਤਰ ਨਾਲ ਘੁਲਦੀ ਰਹੀ ਸੀ। ਵਿੱਚ ਦੀ ਕਈ ਦਿਨ ਤਾਂ ਠੀਕ ਰਿਹਾ, ਪਰ ਚੌਥੀ ਰਾਤ ਫਿਰ ਇੰਜ ਹੀ ਹੋਇਆ ਸੀ। ਸ਼ਾਇਦ ਅੱਜ ਫਿਰ ਹੋਵੇ, ਸੋਚ ਕੇ ਉਹ ਪਿਛਲੀਆਂ 3 ਰਾਤਾਂ ਤੋਂ ਜਗਰਾਤਾ ਕੱਟਦੀ ਆ ਰਹੀ ਸੀ। ਅੱਜ ਵੀ ਇਸੇ ਤਾੜ ਵਿੱਚ ਸਨ ਉਸ ਦੀਆਂ ਅੱਖਾਂ, ਪਰ ਬਿੱਕਰ ਸੀ ਕਿ ਟਸ ਤੋਂ ਮਸ ਨਹੀਂ ਸੀ ਹੋ ਰਿਹਾ। ਖੌਰੇ ਅੱਜ ਦੀ ਰਾਤ ਵੀ ਐਕਣੇ ਲੰਘੇ। ਸਿੱਧੀ ਸਤੌਲ ਪਈ ਨਿਰਮਲ ਨੇ ਅਸਮਾਨ ਵੱਲੋਂ ਨਿਗਾਹ ਹਟਾ ਕੇ ਕੋਲ ਡਹੇ ਮੰਜੇ ਵੱਲ ਨੂੰ ਵੇਖਿਆ। ਇਸ ਵਾਰ ਉਸਨੇ ਪੂਰਾ ਪਾਸਾ ਨਹੀਂ ਪਰਤਿਆ, ਸਿਰਫ ਸਿਰ ਹੀ ਘੁਮਾਇਆ। ਬਿੱਕਰ ਉਸੇ ਤਰ੍ਹਾਂ ਸਰਾਲ ਵਾਂਗ ਚੌਫਾਲ ਪਿਆ ਸੀ। ਜਦੋਂ ਦਾ ਉਹ ਪਿਆ ਸੀ, ਨਾ ਉਹਨੇ ਪਾਸਾ ਪਰਤਿਆ, ਨਾ ਹਿੱਲਿਆ ਨਾ ਜੁੱਲਿਆ। ਉਹਦੇ ਮੰਜੇ ਨੂੰ ਉਲੰਘਦੀਆਂ ਹੋਈਆਂ ਨਿਰਮਲ ਦੀਆਂ ਅੱਖਾਂ ਪਰਾਂ ਰਸੋਈ ਕੋਲ ਮੰਜੇ 'ਤੇ ਪਈ ਆਪਣੀ ਸੱਸ 'ਤੇ ਜਾ ਫੋਕਸ ਹੋ ਗਈਆਂ। ਚੰਨ ਚਾਨਣੀ ਵਿੱਚ ਉਹਦਾ ਮੰਜਾ ਸਾਫ਼ ਚਮਕ ਰਿਹਾ ਸੀ। ਕਈ ਸਾਲਾਂ ਤੋਂ ਮੰਜੇ ਨਾਲ ਮੰਜਾ ਹੋਈ ਪਈ ਸੀ। ਇਹ ਵੀ ਚੰਦਰੀ ਪਤਾ ਨਹੀਂ ਕਿ ਪਿਛਲੇ ਲੈਣ ਦੇਣ ਪੂਰਾ ਕਰ ਰਹੀ ਹੈ। ਆਹ ਨਰਕ ਨਾਲੋਂ ਤਾਂ ਚੰਦਰੀ ਬਾਪੂ ਕੋਲ ਹੀ ਚੱਲਦੀ ਹੋ ਜੇ ਤਾਂ ਵਧੀਆ ਰਹੂ, ਹੁਣ ਤਾਂ ਦੇਖੀ ਨਹੀਂ ਜਾਂਦੀ ਧਰਮ ਨਾਲ। ਮੰਜੇ ਨਾਲ ਜੁੜੀ ਬਿਮਾਰ ਸੱਸ ਵੱਲ ਨਜ਼ਰ ਮਾਰ ਕੇ ਨਿਰਮਲ ਨੇ ਫਿਰ ਸਿਰ ਭੁਆ ਲਿਆ। ਉਹ ਅਸਮਾਨ ਵੱਲ ਵੇਖਣ ਲੱਗੀ। ਪਲ ਦੀ ਪਲ ਅਸਮਾਨ ਵਿੱਚ ਉਹਨੂੰ ਆਪਣਾ ਸਹੁਰਾ ਉੱਡਦਾ ਨਜ਼ਰ ਆਇਆ। ਉਹਨੂੰ ਜਾਪਿਆ ਜਿਵੇਂ ਉਹ ਉਹਦੀ ਸੱਸ ਨੂੰ ਹਾਕਾਂ ਮਾਰ ਰਿਹਾ ਹੋਵੇ, ਆ ਜਾ ਨਿਹਾਲ ਕੁਰੇ, ਇੱਥੇ ਹੁਣ ਕੀ ਕਰਦੀ ਐ ਚੰਦਰੀਏ, ਨਰਕ ਹੀ ਭੋਗਦੀ ਐ, ਆ ਜਾ ਉਰੇ ਮੇਰੇ ਕੋਲ। ਪਏ ਪਏ ਹੀ ਉਹਨੇ ਆਪਣੇ ਸਿਰ ਨੂੰ ਝਟਕਾ ਦੇ ਕੇ ਦੁਬਾਰਾ ਅਸਮਾਨ ਵੱਲ ਵੇਖਿਆ। ਕੁਝ ਵੀ ਨਹੀਂ ਸੀ ਉੱਥੇ। ਦੂਰ ਦੂਰ ਤੱਕ ਟਿਮਟਿਮਾਉਂਦੇ ਤਾਰੇ ਸਨ। ਪੂਰੇ ਜਲੌ ਨਾਲ ਚਮਕ ਰਿਹਾ ਚੰਨ ਸੀ ਜਾਂ ਨਵੀਂ ਗੱਲ, ਪਰਾਂ ਪੱਛਮ ਵੱਲੋਂ ਕਪਾਹ ਦੀਆਂ ਫੁੱਟੀਆਂ ਵਰਗੇ ਚਿੱਟੇ ਬੱਦਲਾਂ ਦੀ ਡਾਰ ਜਿਹੀ ਉੱਠਣੀ ਸ਼ੁਰੂ ਹੋ ਗਈ ਸੀ। ਉਹ ਪਰਲੇ ਪਾਸੇ ਬਾਜ਼ੀਗਰ ਬਸਤੀ ਕੋਲ ਦੀ ਲੰਘਦੇ ਸੂਏ ਵੱਲੋਂ ਟਟਹਿਰੀ ਦੇ ਰੁਕ-ਰੁਕ ਕੇ ਬੋਲਣ ਦੀ ਆਵਾਜ਼ ਵੀ ਨਿਰੰਤਰ ਗੂੰਜ ਰਹੀ ਸੀ, ਪਰ ਅਜੇ ਤੱਕ ਬਿੱਕਰ ਦੀ ਚੁੱਪ ਨਹੀਂ ਸੀ ਟੁੱਟੀ। ਬਿੱਕਰ ਜੋ ਕਦੇ ਨਿਰਮਲ ਦਾ ਜੇਠ ਸੀ, ਪਰ ਵਕਤ ਦੇ ਫੇਰ ਨਾਲ ਉਹਦਾ ਘਰ ਵਾਲਾ ਬਣ ਗਿਆ। ਦੋ ਭਾਈ ਸਨ ਉਹ, ਵੱਡਾ ਬਿੱਕਰ ਸੀ ਤੇ ਛੋਟਾ ਤੇਜਾ। ਭੈਣ ਕੋਈ ਨਹੀਂ। ਉਹਨਾਂ ਦੀ ਇੱਕ ਭੂਆ ਦੀ ਕੁੜੀ ਸੀ ਪਿੰਦਰ, ਜਿਸ ਨਾਲ ਉਹ ਵਰਤ ਵਰਤਾਰਾ ਕਰਦੇ। ਅਗਾਂਹ ਪਿੰਦਰ ਦੇ ਕੋਈ ਭਾਈ ਨਹੀਂ ਸੀ। ਨਿਰਮਲ ਤੇਜੇ ਨੂੰ ਵਿਆਹੀ ਸੀ। ਜਦੋਂ ਉਹ ਨਵੀਂ ਵਿਆਹੁਲੀ ਆਈ ਤਾਂ ਬਿੱਕਰ ਪਹਿਲਾਂ ਹੀ ਰੰਡਾ ਸੀ। ਉਹਦੀ ਘਰਵਾਲੀ 2 ਸਾਲ ਪਹਿਲਾਂ ਮਰ ਗਈ ਸੀ। ਕਿਵੇਂ ਮਰ ਗਈ, ਨਵੀਂ ਨਵੇਲੀ ਆਈ ਹੋਣ ਕਾਰਨ ਨਿਰਮਲ ਨੇ ਬਹੁਤੀ ਪੁੱਛ-ਗਿੱਛ ਕਰਨੀ ਜ਼ਰੂਰੀ ਨਾ ਸਮਝੀ। ਪਰ ਕਦੇ-ਕਦੇ ਗੁਆਂਢ ਚੋਂ ਤੇਜਪੁਰ ਬੁੜੀ ਉਹਨੂੰ ਦੱਸਦੀ ਹੁੰਦੀ, "ਨੀ ਬਹੂ, ਤੁਹਾਡਾ ਬਿੱਕਰ ਤਾਂ ਬਾਹਲਾ ਹੀ ਭਗਤ ਹੈ ਵਿਚਾਰਾ, ਮਾੜੀ ਕੀਤੀ ਰੱਬ ਨੇ ਚੰਦਰੇ ਨਾਲ। ਇਹਦੀ ਘਰ ਵਾਲੀ ਸੀਬੋ ਕਿਤੇ ਮਰਨ ਵਾਲੀ ਤੀ, ਅਹੀ ਜਿਹੀ ਪਈ ਤੀ, ਕੇਰਾਂ ਢੱਠੇ ਅਰਗੀ, ਨਾ ਕੋਈ ਰੋਗ ਨਾ ਸੰਸਾ, ਪਤਾ ਨਹੀਂ ਕੀ ਪੁੱਠੀ ਪੈ ਗਈ, ਰਾਤੋਂ ਰਾਤ ਪੂਰੀ ਹੋ ਗਈ ਚੰਦਰੀ, ਤੜਕੇ ਮਰੀ ਪਈ ਉਹ ਦੇਖੀ ਟੱਬਰ ਨੇ ਤਾਂ।" ਘਰ ਵਾਲੀ ਦੀ ਮੌਤ ਤੋਂ ਬਾਅਦ ਬਿੱਕਰ ਨੇ ਫਿਰ ਦੁਬਾਰਾ ਵਿਆਹ ਨਹੀਂ ਸੀ ਕਰਵਾਇਆ। ਬਸ ਆਪਣੇ ਹੀ ਰੰਗਾਂ ਵਿੱਚ ਰੁੱਝ ਗਿਆ। 2 ਟਰੱਕ ਚੱਲਦੇ ਸਨ, ਉਹਨਾਂ ਤੇ ਚਲਿਆ ਜਾਂਦਾ। ਖੇਤੀਬਾੜੀ ਤੇ ਡੰਗਰ ਵੱਛੇ ਵਿੱਚ ਪਰਚਿਆ ਰਹਿੰਦਾ ਜਾਂ ਮਹੀਨਾ ਮਹੀਨਾ ਆਪਣੀ ਭੂਆ ਦੀ ਕੁੜੀ ਪਿੰਦਰ ਕੋਲ ਰਹਿ ਆਉਂਦਾ। ਪਰ ਆਪਣੇ ਛੋਟੇ ਭਾਈ ਤੇਜੇ ਨੂੰ ਉਹ ਅਲਫੋਂ ਬੇ ਨਾ ਆਖਦਾ, ਚਾਹੇ 5 ਕਰੇ ਚਾਹੇ 50, ਉਹ ਵੀ ਗਲਤ ਹੋਣ ਜਾਂ ਠੀਕ। ਖੁੱਲ੍ਹੀ ਛੁੱਟੀ ਸੀ ਤੇਜੇ ਨੂੰ। ਇਹ ਸ਼ਾਇਦ ਖੁੱਲ੍ਹੀ ਛੁੱਟੀ ਦਾ ਹੀ ਨਤੀਜਾ ਸੀ। ਵਿਆਹ ਤੋਂ ਪਹਿਲਾਂ ਹੀ ਉਹ ਪੂਰੇ ਨਗਰ ਵਿੱਚ ਤੇਜੇ ਵੈਲੀ ਦੇ ਨਾਂ ਨਾਲ ਮਸ਼ਹੂਰੀ ਪ੍ਰਾਪਤ ਕਰ ਗਿਆ ਸੀ। ਪਿੰਡ ਦੇ ਹਰੇਕ ਮੁਹੱਲੇ ਪੱਤੀ ਵਿੱਚ ਤੇਜਾ ਵੈਲੀ, ਤੇਜਾ ਵੈਲੀ ਹੁੰਦੀ। ਤੇਜਾ ਦਰਮਿਆਨਾ ਜਿਹਾ ਕੱਦ, ਭਰਵਾਂ ਜੁੱਸਾ, ਬਰੀਕ ਖੜਵੀਆਂ ਮੁੱਛਾਂ, ਕੈਂਚੀ ਨਾਲ ਦਾੜ੍ਹੀ ਕੱਟ ਕੇ ਮੋਚਨੇ ਨਾਲ ਖੱਤ ਕੱਢੇ ਹੁੰਦੇ। ਸਿਰ ਤੇ ਟੇਢੀ ਪੱਗ, ਪੈਰੀਂ ਕਾਲੇ ਕੁਰਮ ਦੀ ਜੁੱਤੀ ਪਾ ਕੇ ਸਦਾ ਚਿੱਟਾ ਕੁੜਤਾ ਪਜਾਮਾ ਪਹਿਨ ਕੇ ਰੱਖਦਾ। ਤੁਰਦਾ ਨੀਵੀਂ ਪਾ ਕੇ ਸੀ, ਪਰ ਨੀਵੀਂ ਦੇ ਬਾਵਜੂਦ ਉਸ ਦੀਆਂ ਅੱਖਾਂ ਚੁਪਾਸੇ ਘੁੰਮ ਰਹੀਆਂ ਹੁੰਦੀਆਂ। ਮਜ਼ਾਲ ਹੈ ਕੋਈ ਵਰਤਾਰਾ ਉਹਦੀ ਨਜ਼ਰ ਹੇਠ ਆਉਣੋਂ ਬਚ ਸਕੇ। ਜਿਹੜਾ ਵੀ ਉਹਦੀ ਜਾੜ ਹੇਠ ਆ ਜਾਂਦਾ, ਪੈਂਦੀ ਸੱਟੇ ਕੜਕ। ਪਰ ਉਹਦੇ ਚਿਹਰੇ ਤੇ ਇੱਕ ਲੰਮਾ ਸਾਰਾ ਕੱਟ ਦਾ ਨਿਸ਼ਾਨ ਸੀ, ਜੋ ਖੱਬੀ ਅੱਖ ਕੋਲੋਂ ਸ਼ੁਰੂ ਹੋ ਕੇ ਬੁੱਲ੍ਹਾਂ ਤੋਂ ਹੁੰਦਾ ਠੋਡੀ ਦੇ ਸੱਜੇ ਪਾਸੇ ਆ ਕੇ ਮੁੱਕਦਾ। ਉਸ ਨਿਸ਼ਾਨ ਪਿੱਛੇ ਛਿਪੇ ਇਤਿਹਾਸ ਨੂੰ ਸਾਰਾ ਪਿੰਡ ਜਾਣਦਾ ਸੀ। ਰਾਠੇ ਦੀ ਕੁੜੀ ਕਰਮੀ ਨੇ ਦਿੱਤਾ ਸੀ ਉਹ ਨਿਸ਼ਾਨ।
ਆ ਕੁੜੀਆਂ ਦਾ ਅਪਵਾਦ ਸੀ ਉਹ। ਲੋਹੜੇ ਦੀ ਸੁਨੱਖੀ, ਪੂਰੀ ਭਰ ਜਵਾਨ, ਰੋਜ਼ ਵਾਂਗ ਇੱਕ ਦਿਨ ਖੇਤਾਂ ਵਿੱਚੋਂ ਕੱਖ ਖੋਤਣ ਗਈ। ਕੁਦਰਤੀ ਉਸ ਦਿਨ ਇਕੱਲੀ। ਵਿਹੜੇ ਦੀਆਂ ਬਾਕੀ ਤੀਵੀਆਂ ਪਹਿਲਾਂ ਹੋਰ ਪਾਸੇ ਨਿਕਲ ਗਈਆਂ ਸਨ। ਨਾਲੇ ਕਪਾਹ 'ਚੋਂ ਕੱਖ ਖੋਤੀ ਜਾਵੇ, ਨਾਲੇ ਬਿੰਦੇ ਝੱਟੇ ਉੱਠ ਕੇ ਚੁਫੇਰੇ ਨਿਗਾਹ ਮਾਰ ਲਿਆ ਕਰੇ। ਦੂਰ ਤੱਕ ਸੰਘਣੀਆਂ ਫਸਲਾਂ ਸਨ। ਚੁਪਾਸੇ ਇੱਕ ਖੌਫਨਾਕ ਚੁੱਪ ਪਸਰੀ ਹੋਈ ਸੀ। ਭੈ ਜਿਹਾ ਆਵੇ। ਕੱਖ ਖੋਤਦੇ ਖੋਤਦੇ ਜਦੋਂ ਉਹਨੇ ਅੱਠਵੀਂ ਨੌਵੀਂ ਵਾਰ ਉੱਠ ਕੇ ਦੁਆਲੇ ਦੇਖਿਆ ਤਾਂ ਪਰ੍ਹਾਂ ਵੱਟ 'ਤੇ ਤੇਜਾ ਵੈਲੀ ਤੁਰਿਆ ਆ ਰਿਹਾ ਸੀ। ਕਾਲੇ ਭਾਗੀਂ ਉਹਨੇ ਵੀ ਕੁੜੀ ਨੂੰ ਵੇਖ ਲਿਆ। ਮੌਕਾ ਤਾੜ ਕੇ ਪੈਰ ਜਿਹੇ ਮਲਦਾ ਨੇੜੇ ਆ ਗਿਆ। "ਕਿਉਂ ਐਵੇਂ ਖਫ਼ਾ ਖੂਨ ਹੁੰਨੀ ਐ ਕਰਮੀਏ?" "ਨਹੀਂ।" ਅਚਨਚੇਤ ਹੀ ਸਹਿਮੀ ਖੜ੍ਹੀ ਕਰਮੀ ਨੂੰ ਪਤਾ ਨਹੀਂ ਕੀ ਹੋਇਆ। ਉਹਨੇ ਪੂਰੇ ਜੋਸ਼ ਨਾਲ ਤੇਜੇ ਦੇ ਮੂੰਹ 'ਤੇ ਦਾਤੀ ਮਾਰੀ। ਨਾਲ ਦੀ ਨਾਲ ਕੂਕਾਂ ਮਾਰਦੀ ਹੋਈ ਪਿੰਡ ਵੱਲ ਨੂੰ ਭੱਜ ਗਈ। ਰਾਠਾ ਸਾਰਾ ਵਿਹੜਾ ਲੈ ਕੇ ਪੰਚੈਤ ਵਿੱਚ ਜਾ ਰਿਹਾ, ਪਰ ਤੇਜਾ ਪਤਾ ਨਹੀਂ ਕਿੱਧਰ ਟਿੱਬ ਹੋ ਗਿਆ ਸੀ। 10-12 ਦਿਨ ਪਿੰਡ ਹੀ ਨਾ ਵੜਿਆ। ਹੌਲੀ-ਹੌਲੀ ਗੱਲ ਠੰਡੀ ਹੋ ਕੇ ਖਿੰਡ ਖੱਪਰ ਗਈ। 15 ਦਿਨੀਂ ਜਦੋਂ ਤੇਜਾ ਪਿੰਡ ਵੜਿਆ ਤਾਂ ਉਹਨੇ ਵੀ ਮੁੜ ਕੇ ਗੱਲ ਨਾ ਛੇੜੀ। ਪਤਾ ਨਹੀਂ ਉਹ ਕਿਵੇਂ ਚੁੱਪ ਕਰ ਗਿਆ ਸੀ। ਲੋਕ ਵੀ ਹੈਰਾਨ, ਬਈ ਐਤਕੀਂ ਤਾਂ ਸਾਲੀ ਕਮਾਲ ਹੀ ਹੋ ਗਈ, ਤੇਜਾ ਚੁੱਪ ਕਰ ਗਿਆ। ਨਹੀਂ ਇਹ ਤਾਂ ਅਗਲੇ ਦੀਆਂ ਜੜ੍ਹਾਂ ਪੁੱਟਣ ਤੱਕ ਜਾਂਦਾ ਹੁੰਦਾ। ਹੁੰਦਾ ਵੀ ਇਸੇ ਤਰ੍ਹਾਂ ਜਿਵੇਂ ਲੋਕ ਆਖਦੇ। ਲੰਬੜਦਾਰਾਂ ਦੇ ਪੰਮੇ ਦੇ ਵਿਆਹ ਵੇਲੇ ਵੀ ਇੰਜ ਹੀ ਹੋਇਆ ਸੀ। ਜਿਵੇਂ ਜੰਝ ਸਵੇਰੇ ਗੁਰਦੁਆਰੇ ਵਾਲੇ ਦਰਵਾਜ਼ੇ ਵਿੱਚੋਂ ਚੜ੍ਹੀ ਸੀ, ਉਸੇ ਤਰ੍ਹਾਂ ਆਥਣੇ ਦਰਵਾਜ਼ੇ ਵਿੱਚ ਉਤਰੀ। ਦੇਖਣ ਵਾਲੇ ਸ਼ੌਕੀਨ ਪਹਿਲਾਂ ਹੀ ਚੌਂਕੜੀਆਂ 'ਤੇ ਬੈਠੇ ਉਡੀਕ ਰਹੇ ਸਨ। ਜਦੋਂ ਜੰਝ ਵਾਲੀ ਬੱਸ 'ਚੋਂ ਲੋਕ ਉਤਰਨੇ ਸ਼ੁਰੂ ਹੋਏ ਤਾਂ ਸਭ ਤੋਂ ਪਹਿਲਾਂ ਤੇਜਾ ਵੈਲੀ ਹੇਠ ਉਤਰਿਆ। ਉਤਰਨ ਸਾਰ ਹੀ ਉਹਨੇ ਲਲਕਾਰਾ ਛੱਡਿਆ, "ਹੇਠਾਂ ਉਤਰ ਏ ਪਟਵਾਰੀਏ, ਦੇਖਾਂ ਤੈਨੂੰ ਅੱਜ, ਬੋਲੀਆਂ ਪਾਉਣ ਤੋਂ ਰੋਕਦਾ ਤੀ।" ਦੇਖਣ ਵਾਲਿਆਂ ਦੇ ਦੰਦ ਜੁੜ ਗਏ, ਜਿਵੇਂ ਬੜੇ ਖ਼ਤਰਨਾਕ ਕਰਤੱਵ ਪੇਸ਼ ਹੋਣ ਵਾਲੇ ਹੋਣ। ਹੋਏ ਵੀ। ਜਿਉਂ ਹੀ ਕਾਕਾ ਪਟਵਾਰੀ ਹੇਠਾਂ ਉਤਰਿਆ, ਤੇਜੇ ਨੇ ਠਾਹ ਦੇਣੇ ਢਾਹ ਲਿਆ। ਚੌਂਕੜੀਆਂ 'ਤੇ ਬੈਠੇ ਧੰਨੇ ਬਾਬੇ ਦਾ ਖੂੰਡਾ ਖੋਹ ਕੇ ਤੇ ਦੇ ਤੇਰੇ ਦੀ ਲੈ ਤੇਰੇ ਦੀ। ਮਿੰਟਾਂ ਵਿੱਚ ਹੀ ਪਟਵਾਰੀ ਦੀ ਜੁੱਤੀ ਕਿਤੇ ਆਪ ਕਿਤੇ। ਭਰੀ ਸੱਥ ਵਿੱਚ ਉਹਦੀ ਧੌਲੀ ਰੁਲ ਗਈ। ਹੇਠਾਂ ਪਿਆ ਉਹ ਬਥੇਰੀਆਂ ਬੌੜੀਆਂ ਪਾਵੇ, "ਬਚਾ ਲਓ ਕੋਈ, ਮਾਰ ਦੂ ਓਏ ਖਸਮੂ।" ਪਰ ਬਚਾਉਂਦਾ ਕੌਣ? ਸੂਹ ਮਿਲਣ 'ਤੇ ਬਿੱਕਰ ਨੇ ਆ ਕੇ ਮਸਾਂ ਹਟਾਇਆ। "ਹਟ ਓਏ ਤੇਜਿਆ ਹਟ, ਐਵੇਂ ਅਗਲੇ ਦੇ ਵਿਆਹ 'ਚ ਬੀ ਦਾ ਲੇਖਾ ਪਾਉਣਾ। ਨਾ ਆਖਰ ਗੱਲ ਕੀ ਹੋ ਗਈ?" "ਬੜੇ ਭਾਈ, ਇਹ ਕੌਣ ਹੁੰਦਾ ਮੈਨੂੰ ਰੋਕਣ ਵਾਲਾ? ਉੱਥੇ ਜੰਝ 'ਚ ਕਹਿੰਦਾ ਲੁੱਚੀਆਂ ਬੋਲੀਆਂ ਨਾ ਪਾ, ਧੀਆਂ ਭੈਣਾਂ ਖੜ੍ਹੀਆਂ ਦੇਖਦੀਆਂ ਨੇ। ਮੈਂ ਤਾਂ ਪਾਊਂ ਓਏ। ਲਲਕਾਰਾ ਮਾਰ ਕੇ ਤੇਜਾ ਝੋਟੇ ਵਾਂਗ ਭੂਸਰ ਗਿਆ ਸੀ। ਇਸੇ ਤਰ੍ਹਾਂ ਇੱਕ ਵਾਰੀ ਉਦੋਂ ਹੋਇਆ ਜਦੋਂ ਉਹਨੂੰ ਨਿਆਮਤਪੁਰ ਤੋਂ ਰਿਸ਼ਤਾ ਆਇਆ। ਗੇਲੇ ਕੇ ਛੋਟੇ ਨੂੰ ਆਦਤ ਸੀ, ਉਹਨੇ ਜਾ ਕੇ ਭਾਨੀ ਮਾਰ ਦਿੱਤੀ, ਭਾਈ ਕੁੜੀ ਵਿਆਹੁਣ ਤਾਂ ਲੱਗੇ ਹੋ, ਪਰ ਪੁੱਛ ਪੜਤਾਲ ਕਰ ਲਿਓ ਪਹਿਲਾਂ, ਮੁੰਡਾ ਲਫੈਂਡ ਜਿਹਾ ਹੀ ਹੈ, ਐਵੇਂ ਕੱਲ੍ਹ ਕਲੋਤਰ ਨੂੰ ਫੇਰ ਔਖੇ ਹੁੰਦੇ ਫਿਰੋਗੇ। ਭਾਨੀ ਨੇ ਰਾਮਬਾਣ ਵਾਂਗ ਅਸਰ ਕੀਤਾ। ਪੈਂਦੀ ਸੱਟੇ ਕੜੱਕ ਦੇਣੇ ਤੇਜੇ ਦਾ ਰਿਸ਼ਤਾ ਪੂਰਾ ਚੜ੍ਹਨ ਤੋਂ ਪਹਿਲਾਂ ਹੀ ਟੁੱਟ ਗਿਆ, ਪਰ ਉਹਨੇ ਛੋਟੇ ਭਾਨੀ ਮਾਰ ਦੀ ਸੂਹ ਕੱਢ ਲਈ। ਇੱਕ ਦਿਨ ਉਹ ਚੌਂਕੜੀਆਂ ਤੇ ਬੈਠਾ ਤਾਸ਼ ਖੇਡ ਰਿਹਾ ਸੀ। ਜ਼ਖਮੀ ਸੱਪ ਵਾਂਗ ਹੰਕਾਰੇ ਹੋਏ ਤੇਜੇ ਨੇ ਆ ਕੇ ਦੈੜ ਦੇਣੇ ਉਹਦੀ ਲੱਤ ਤੇ ਪੁੱਠਾ ਗੰਡਾਸਾ ਠੋਕਿਆ। ਇੱਕ ਨਹੀਂ, ਦੋ ਨਹੀਂ, ਪੂਰੇ ਤਿੰਨ ਵਾਰ ਕੀਤੇ। ਲੱਤ ਦਾ ਕੜਾਕਾ ਪੈ ਗਿਆ। ਡਰ ਕੇ ਸਾਰੇ ਪਾਸੇ ਹੋ ਗਏ। ਚੌਂਕੜੀਆਂ ਤੇ ਪਿਆ ਛੋਟਾ ਲੇਰਾਂ ਮਾਰੀ ਜਾਵੇ, ਕੋਲ ਹੀ ਖੜ੍ਹਾ ਤੇਜਾ ਲਲਕਾਰੇ ਛੱਡੀ ਜਾਵੇ, ਆ ਪਿਆ ਓਏ ਲਟਿਆਇਆ, ਬੜਾ ਭਾਨੀ ਮਾਰ ਸਾਲਾ, ਇਹਦੀ ਤਾਂ ਲੱਤ ਹੀ ਤੋੜੀ ਐ। ਜੇ ਗਾਹਾਂ ਤੋਂ ਮੇਰੇ ਰਿਸ਼ਤੇ 'ਚ ਕਿਸੇ ਨੇ ਟੰਗ ਅੜਾਈ, ਵੱਢ ਕੇ ਬਰੋਟੇ ਨਾਲ ਟੰਗ ਦੂੰ। ਬਸ ਫਿਰ ਵੱਜੀ ਵੀ ਨਹੀਂ ਸੀ ਭਾਨੀ। ਮਲੇਰਕੋਟਲੇ ਵੱਲੋਂ ਹਥਨ ਪਿੰਡ ਤੋਂ ਰਿਸ਼ਤਾ ਆਇਆ ਸੀ। ਕਾਰਜ ਪੂਰ ਚੜ੍ਹਿਆ। ਨਿਰਮਲ ਨਾਲ ਉਹਦਾ ਵਿਆਹ ਹੋ ਗਿਆ ਸੀ। ਤੂਤ ਦੀ ਲਗਰ ਵਰਗੀ ਮੁਟਿਆਰ ਸੀ ਨਿਰਮਲ। ਤਿੰਨ ਭਾਈਆਂ ਦੀ ਇਕੱਲੀ ਭੈਣ। ਮਾਂ-ਬਾਪ ਵੀ ਤਕੜੇ ਸਨ। ਸਾਰੇ ਜੀਆਂ ਨੇ ਰਲ ਕੇ ਉਹਦੀ ਡੋਲੀ ਤੋਰੀ ਸੀ। ਪਰ ਸਹੁਰੇ ਆਉਣ ਤੋਂ ਸਾਲ ਕੁ ਮਗਰੋਂ ਹੀ ਗੰਗਾ ਉਲਟੀ ਵਹਿਣ ਲੱਗ ਪਈ। ਪੇਕੀਂ ਚਾਵਾਂ ਮਲਾਰਾਂ ਨਾਲ ਪਲੀ ਨਿਰਮਲ ਨੂੰ ਸਾਰੇ ਕਾਸੇ 'ਚੋਂ ਕੋਈ ਗਲਤ ਬੂ ਆਉਣ ਸ਼ੁਰੂ ਹੋ ਗਈ। ਜਦੋਂ ਹਵਾੜ ਨੱਕ ਨੂੰ ਸਾੜਨ ਲੱਗੀ ਤਾਂ ਉਹਨੂੰ ਅਕਸਰ ਚੰਦ ਕਾਮਰੇਡ ਦੇ ਬੋਲ ਯਾਦ ਆਇਆ ਕਰਨ। ਚੰਦ ਕਾਮਰੇਡ ਉਹਦੇ ਬਾਪੂ ਦਾ ਮਿੱਤਰ ਸੀ। ਬੜਾ ਤੇਜ਼ ਦਿਮਾਗ ਤੇ ਮੂੰਹ ਫੱਟ। ਗੱਲ ਕਹਿਣ ਲੱਗਿਆਂ ਨਾ ਤਿੱਥ ਵੇਖਦਾ ਨਾ ਵਾਰ। ਇੱਕ ਦਿਨ ਨਿਰਮਲ ਵਿਹੜੇ ਵਿੱਚ ਮੰਜੇ ਤੇ ਬੈਠੀ ਕੇਸਮੈਂਟ ਦੀ ਚਾਦਰ ਕੱਢ ਰਹੀ ਸੀ। ਉਧਰੋਂ ਕਾਮਰੇਡ ਆ ਗਿਆ। ਆਉਂਦਾ ਹੀ ਨਿਰਮਲ ਦੇ ਹੱਥੋਂ ਚਾਦਰ ਫੜ ਕੇ ਉਹਨੇ ਬਾਪੂ ਨੂੰ ਕਹਿੰਦਾ, ਮਲਕੀਤ ਸਿਆਂ, ਆਪਣੀਆਂ ਕੁੜੀਆਂ ਦਾ ਵੀ ਸਾਲਾ ਕੀ ਸੰਕਟ ਹੈ। ਵਿਚਾਰੀਆਂ ਨੂੰ ਬਚਪਨ ਤੋਂ ਹੀ ਚਾਦਰ ਫੜਾ ਕੇ ਚਿੜੀਆਂ ਘੁੱਗੀਆਂ ਪਾਉਣੀਆਂ ਸਿਖਾ ਦਿੰਦੇ ਹਾਂ। ਬਚਪਨ 'ਚ ਹੀ ਆਪਾਂ ਉਹਨਾਂ ਦੇ ਦਿਮਾਗ ਵਿੱਚ ਭਰ ਦਿੰਦੇ ਹਾਂ ਕਿ ਤੁਸੀਂ ਤਾਂ ਚਿੜੀਆਂ ਹੋ, ਤੁਸੀਂ ਤਾਂ ਇੱਕ ਦਿਨ ਉੱਡਣਾ ਹੀ ਉੱਡਣਾ। ਫਿਰ ਚਾਦਰ 'ਚ ਲਪੇਟ ਕੇ ਨੰਦਾਂ ਤੇ ਬਿਠਾ ਦਿੰਦੇ ਹਾਂ। ਅੱਗੋਂ ਸਹੁਰੇ ਘਰ ਮਰਦ ਸਾਰੀ ਉਮਰ ਸਬੱਬੀਂ ਜੇ ਘਰ ਵਾਲਾ ਮਰ ਜੇ, ਫੇਰ ਇਸ ਤੇ ਦਿਓਰ ਜੇਠ ਚਾਦਰ ਪਾ ਲੈਂਦਾ। ਵਿਆਹ ਨੂੰ 2 ਸਾਲ ਵੀ ਨਹੀਂ ਪੁੱਗੇ ਸਨ, ਨਿਰਮਲ ਨੂੰ ਕਾਮਰੇਡ ਦੀਆਂ ਗੱਲਾਂ 16 ਆਨੇ ਤੋਂ ਵੀ ਵੱਡਾ ਸੱਚ ਜਾਪਣ ਲੱਗ ਪਈਆਂ। ਅਸਲ ਵਿੱਚ ਤਾਂ ਸਾਲ ਕੁ ਬਾਅਦ ਹੀ ਤੇਜੇ ਦੀਆਂ ਪਰਤਾਂ ਉਘੜਨੀਆਂ ਸ਼ੁਰੂ ਹੋ ਗਈਆਂ। ਉਹਦੇ ਅੰਦਰਲਾ ਵੈਲੀ ਪ੍ਰਗਟ ਹੋਣ ਲੱਗ ਪਿਆ।
ਪਹਿਲਾਂ ਪਹਿਲ ਤਾਂ ਉਹ ਨਿਰਮਲ ਦੀ ਬੜੀ ਪੁੱਛ ਪ੍ਰਤੀਤ ਕਰਦਾ ਸੀ, ਮਗਰ ਅਚਨਚੇਤ ਹੀ ਪਤਾ ਨਹੀਂ ਕੀ ਪੁੱਠੀ ਪੈ ਗਈ। ਮਾੜੀ ਮਾੜੀ ਗੱਲ ਤੇ ਲੜਾਈ ਹੋਣ ਲੱਗ ਪਈ। ਰਫ਼ਤਾ ਰਫ਼ਤਾ ਗਾਲ ਦੁੱਪੜ ਤੋਂ ਦੀ ਹੁੰਦੀ ਹੋਈ ਗੱਲ ਜੁੱਤ ਪਤਾਨ ਤੇ ਜਾ ਚੜ੍ਹੀ। ਨਿਰਮਲ ਬਥੇਰਾ ਕਲਪਦੀ ਨਾ, ਆਖਰ ਪਤਾ ਵੀ ਲੱਗੇ ਬੰਦੇ ਨੂੰ ਹੋਇਆ ਕੀ ਹੈ, ਉਹੀ ਸਾਰੀ ਦਿਹਾੜੀ ਗਾਲਾਂ ਹੀ ਕੱਢੀ ਜਾਂਦਾ, ਗੱਲ ਹੈ ਇਹ ਕੋਈ? ਆਹੋ ਗੱਲ ਹੈ, ਮੈਂ ਤਾਂ ਇੱਕਣੇ ਚੱਲੂੰ, ਰੋਕ ਲੋ, ਕਿਹੜੇ ਕੰਜਰ ਨੇ ਰੋਕਣਾ ਮੈਨੂੰ? ਜਾ ਕਹਿ ਦੇ ਕਿਹੜੇ ਰਾਠ ਨੂੰ ਕਹਿਣਾ ਤੈਂ। ਪਰ ਅੱਗੋਂ ਜਵਾਬੀ ਰੂਪ ਵਿੱਚ ਫਿਰ ਉਹੀ ਬਾਂ ਬਾਂ। ਦੋ ਕੁ ਸਾਲ ਤਾਂ ਔਖੇ ਸੌਖੇ ਕੱਟ ਲਏ ਸਨ, ਪਰ ਜਦੋਂ ਦੰਦਾਂ 'ਚ ਜੀਭ ਆ ਗਈ ਤਾਂ ਨਿਰਮਲ ਪੇਕੀਂ ਜਾ ਕੇ ਪਿੱਟੀ, ਬਾਪੂ ਉਹਨੂੰ ਜਾ ਕੇ ਪੁੱਛੋ ਤਾਂ ਸਹੀ, ਆਖਰ ਚਾਹੁੰਦਾ ਕੀ ਹੈ? ਖੜ੍ਹੀ ਨਹੀਂ ਦੇਖਦਾ, ਬੈਠੀ ਨਹੀਂ, ਜਿਹੜਾ ਕੁਝ ਹੱਥ 'ਚ ਆ ਗਿਆ ਠਾਹ ਮਾਰੂ। ਮੇਰੇ ਨਾਲੋਂ ਤਾਂ ਡੰਗਰਾਂ ਦੀ ਜੂਨ ਚੰਗੀ ਹੋਊ ਬਾਪੂ। ਨਾ ਸਾਊ, ਗੱਲ ਕੀ ਹੈ ਭਾਈ, ਸਾਨੂੰ ਦੱਸ, ਅਸੀਂ ਹੱਲ ਕਰਾਂਗੇ। ਐ ਰੋਜ਼-ਰੋਜ਼ ਦਾ ਝੱਜੂ ਤਾਂ ਲੋਟ ਨਹੀਂ ਹੁੰਦਾ। ਧੰਨਵਾਦ ਜੀ। ਇਹ ਸੀ ਕਹਾਣੀ ਦਾ ਭਾਗ ਪਹਿਲਾ। ਜੇਕਰ ਆਪ ਜੀ ਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।